ਲੋ ਵੀ ਦੋਸਤੋ, ਕਈ ਵੀਰਾਂ ਨੂੰ ਹੁੰਦਾ ਜਿਹੜੇ ਅਸੀਲ ਕੁੱਕੜ ਹੁੰਦੇ ਸ਼ੌਂਕ ਰੱਖਣ ਦਾ, ਤੇ ਆਪਾਂ ਜਾਣਕਾਰੀ ਲੈਂਦੇ ਆ ਵੀ ਕੀ ਕੀ ਨਿਸ਼ਾਨੀਆਂ ਹੁੰਦੀਆਂ ਤੇ ਕੀ ਹਨਾ ਖਾਸੀਅਤ ਹੁੰਦੀ ਆ ਵੀ ਕਿਹੜੀ ਨਸਲ ਦੇ ਵੀ ਨਾਂ ਅੱਗੇ ਕਾਫੀ ਹੈ ਇਹਦੇ। ਇਹ ਕਿਹੜੀ ਨਸਲ ਆ ਵੀ ਜੱਗੂ, ਦੱਸ ਜਾਣਕਾਰੀ।
ਇਹ ਠੀਕਰ ਹੈ ਜੀ, ਠੀਕਰ।
ਅੱਛਾ, ਠੀਕਰ ਹੈ ਇਹ ਹੈਂ। ਤੇ ਜਿਹੜੀ ਉਹ ਲਾਲ ਜਿਹਾ ਦਿਖਾਈ ਜਾਂਦਾ ਸੀ ਪੋਟਾ ਜਿਹਾ, ਕੀ ਉਹਦਾ ਚ?
ਪਿਓਰ ਠੀਕਰ ਹੈ। ਇਹ ਬਈ ਕਈ ਤਾਂ ਹੁੰਦੇ ਆ ਨਾ ਜਿਹੜੇ ਊਂ ਆਮ ਹੀ ਰੱਖਦੇ ਯਾਰ ਨੇ, ਆਪਾਂ ਕਿਹੜਾ ਲੜਾਉਣਾ ਜਾਂ ਕੋਈ ਕਰਨਾ, ਆਪਾਂ ਇਹਨੂੰ ਵੀ ਨਹੀਂ ਲੜਾਉਂਦੇ ਵਿਚਾਰੇ ਨੂੰ।
ਹਾਂ ਹਾਂ।
ਇਹ ਸੇਲ ਹੀ ਕਰਨਾ ਤੇ ਹੈ ਸਾਂਭਿਆ ਪੂਰਾ ਚੰਗਾ।
ਅੱਛਾ।
ਸਮਾਈ ਦਾ ਜਿਹੜਾ ਬੰਦਾ ਪਰਖ ਵਾਲਾ, ਉਹ ਆਹ ਚੀਜ਼ ਤੋਂ ਪਰਖ ਲੈਂਦਾ ਵੀ ਹਾਂ ਯਾਰ ਬੱਚੇ ਦੀ ਸੇਵਾ ਕੀਤੀ ਹੈ।
ਅੱਛਾ। ਆਹ ਲਾਲ ਜਿਹਾ।
ਹਾਂ, ਜਿਹੜੀ ਆਹ ਲਾਲੀ ਚੜ ਆਹ ਵੇ ਲੱਤਾਂ ਵੀ ਵੇ ਲਾਲੀ ਫੜਦੀਆਂ।
ਇਹ ਲਾਲ ਕਿਵੇਂ ਹੋ ਜਾਂਦਾ ਥਾਂ ਇਹ? ਅੱਛਾ।
ਇਹ ਨਿਸ਼ਾਨੀ ਹੁੰਦੀ ਹੈ ਵੀ ਹਾਂ ਬਈ ਇਹਨੂੰ ਘਰ ਖਵਾਇਆ ਕਿਸੇ ਨੇ।
ਹਾਂ। ਨਹੀਂ ਨਹੀਂ, ਇਹ ਲਾਲ ਹੋਣ ਦਾ ਕਾਰਨ ਕੀ ਹੁੰਦਾ, ਇਹਦੇ ਨਾਲ ਕੀ ਸਮਝ ਆਉਂਦੀ ਆ?
ਇਹ ਜਦੋਂ ਮੰਨ ਲਾ ਇਹਨੂੰ ਖੁਰਾਕ ਦੇਣ ਲੱਗ ਗਏ, ਇਹਦੇ ਖੁਰਾਕ ਲੱਗਣ ਲੱਗ ਗਈ ਹੁਣ ਇਹਦੇ ਪਿੰਡੇ ਨੂੰ, ਲਾਲੀ ਮੈਲਾ ਪੂਰਾ ਬਣ ਗਿਆ ਇਹਦਾ।
ਹਾਂ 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 ਹਾਂ। ਅੱਛਾ।
ਤੇ ਹੁਣ ਇਹਨੂੰ ਆਂਹਦੇ ਆ ਵੀ ਰੱਤ ਬਣ ਗਈ।
ਅੱਛਾ।
ਤੇ ਹੁਣ ਇਹ ਲੜ ਕੀ ਸਕਦਾ, ਇਹਨੂੰ ਹੋਰ ਸੇਵਾ ਕੀਤੀ, ਇਹ ਮਾਲਕ ਤੋਂ ਬਿਨਾਂ ਹੋਰ ਬੰਦੇ ਦੇ ਵੀ ਮਾਰੂਗਾ।
ਪੂਰਾ ਲੜ ਸਕਦਾ। ਅੱਛਾ ਵੀ।
ਘਰੇ ਇਹਨੇ ਨੇੜੇ ਨਹੀਂ ਆਉਣ ਦੇਣਾ।
ਠੀਕ ਹੈ। ਤੇ ਇਹਦੇ 'ਚ ਹੋਰ ਵੀ ਨਸਲਾਂ ਹੁੰਦੀਆਂ ਕਈ, ਜਿਵੇਂ ਇਹ ਠੀਕਰ ਰੱਖੀ ਜਾਂਦੇ ਤੁਸੀਂ।
ਠਿੱਕਰ ਆ, ਤਾਜ ਆ, ਭੈਗਮਾ, ਹੋਰ ਵੀ ਬਥੇਰੀਆਂ ਨਸਲਾਂ ਤਾਂ ਯਾਰ।
ਤੇ ਜੇ ਰੱਖ ਲਾ ਸਭ ਤੋਂ ਜ਼ਿਆਦਾ ਇਹੀ ਚੱਲਦੀ ਆਪਣੀ ਏਰੀਆ ਠੀਕਰ ਠੂਕਰ ਹੀ ਹੈ ਨਾ।
ਹਾਂ ਹਾਂ, ਇਹ ਸਿਆਲ ਚ ਲੜਨ ਵਾਲਾ ਬੱਚਾ।
ਤੇ ਇਹ ਕਿੰਨੇ ਉਮਰ ਦਾ ਇਹ?
ਇਹ ਹੋਊਗਾ 14 ਕੁ ਮਹੀਨਿਆਂ ਦਾ ਹੈਗਾ। ਅਵੇ ਡੋਡੀਆਂ ਕੱਢਦਾ ਹੁੰਦਾ ਖਰਾ।
ਅੱਛਾ। ਹਾਂ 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 ਹਾਂ।
ਬੱਚਾ ਪੂਰਾ ਵੀ ਟੌਪ ਦਾ।
ਤੇ ਇੱਕ ਹੋਰ ਕੀ ਆਖੀ ਜਾਂਦਾ ਸੀਗਾ ਤੂੰ ਹੁਣ, ਜਿਹੜਾ ਵੀ ਸੇਵਾ ਕਰਕੇ ਮੰਨ ਲਾ ਵੀ ਇਹ ਬੰਦੇ ਦੀ ਹਨਾ ਰਾਖੀ ਵੀ ਰੱਖਦਾ, ਕਿਵੇਂ ਦੋਂਦਾ ਸੀ?
ਬਾਈ ਪੂਰੀ ਰੱਖਦਾ, ਜੇ ਇਹਨੂੰ ਸੰਭਾਲਣਾ ਹੋਵੇ ਨਾ ਤੇ ਮਾਲਕ ਤੋਂ ਬਿਨਾਂ 2 ਘੰਟੇ ਨਹੀਂ ਰਹਿ ਸਕਦਾ।
ਹੂੰ। ਅੱਛਾ।
ਇਹ ਭਾਲਦਾ ਵੀ ਮੇਰੇ ਕੋਲ ਹੀ ਹੋਵੇ।
ਇਹ ਹੁਣ ਰੱਖ ਲੈ, ਜੇ ਵੇਖਿਆ ਜਾਵੇ ਊਂ ਤਾਂ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵੀ ਇਹਦੀ ਕੀਮਤ ਕਾਫੀ ਹੁੰਦੀ, ਕਿੰਨੀ ਕੁ ਹੋ ਸਕਦੀ ਕੀਮਤ ਇਹਦੀ?
ਹਾਂ, ਇਹਦੀ ਕੀਮਤ ਇਹਦਾ ਬਾਈ ਜੇ ਕੋਈ ਆਖੇ ਨਾ ਵੀ ਬਾਹਲੀਆਂ ਲੱਖਾਂ 'ਚ ਤਾਂ ਮੈਂ ਆਉਂਦਾ ਨਹੀਂਗਾ, ਇਹ ਘੱਟੋ ਘੱਟ ਵੀ ਮੈਂ 8-10 ਹਜ਼ਾਰ ਰੁਪਈਏ ਦਾ ਵੀ ਨਹੀਂ ਦਿੰਦਾ ਜੇ ਕੋਈ ਸ਼ੌਂਕੀ ਭਰਾ ਆਖੇ ਨਾ।
ਹੂੰ। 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 ਅੱਛਾ। ਇਹ ਮਹਿੰਗੇ ਬਹੁਤ ਹੁੰਦੇ, ਪਾਲਣੇ ਔਖੇ ਆ ਇਹ ਹਨਾ ਦੂਜੇ ਕੁੱਕੜ ਨਾਲ।
ਨਹੀਂ ਪਾਲਣੇ ਬਾਈ ਜਿਹਨੇ ਪਾਲਣੇ ਆ ਜਿਹੜੇ ਨੇ ਉਹਨੂੰ ਉਹਦੇ ਵਾਸਤੇ ਕੋਈ ਔਖਾ।
ਕੀ ਕੀ ਖਵਾਇਆ ਜਾਂਦਾ ਪਾਲਣ ਵਾਸਤੇ ਇਹਨਾਂ ਨੂੰ?
ਬਦਾਮ ਹੋ ਗਏ, ਛੋਲੇ ਹੋ ਗਏ, ਹੋਰ ਦਾਲਾਂ ਵਗੈਰਾ, ਘਿਓ ਵੀ ਦਿੰਦੇ ਆ ਦੇਸੀ, ਆਂਡੇ ਆ, ਦੇਸੀ ਆਂਡਾ ਭਾਲਦਾ ਦੁੱਧ 'ਚ ਇਹ।
ਅੱਛਾ। ਅੱਛਾ। ਠੀਕ ਹੈ। ਤੇ ਆਮ ਕੁੱਕੜ ਨਹੀਂ ਰੱਖ ਸਕਦੇ ਹਨਾ ਆਪਾਂ ਇਹਦੇ ਨਾਲ? ਨਹੀਂ, ਇਹ ਆਮ ਕੁੱਕੜ ਇਹਦੇ ਨਾਲ ਨਹੀਂ ਰੱਖ ਸਕਦੇ, ਕੋਈ ਮਾਰ ਸਕਦਾ ਚੁੰਝ ਚੁੰਝ ਉਹਦੇ ਹਨਾ।
ਦੇਸੀ ਕੁੱਕੜ ਨੂੰ ਤਾਂ ਮਿੰਟ 5 ਨਹੀਂ ਛੱਡਦਾ, ਜਾਂ ਗਾਣਾ ਕਰ ਦੂ ਜਾਂ ਮਾਰ ਦੂ।
ਇਹ ਇਕੱਠੇ ਘੱਟ ਹੀ ਰਹਿੰਦੇ ਹੁੰਦੇ ਆਪ ਵੀ ਹਨਾ, ਸੀਲ ਹੋਰ ਸੀਲ।
ਆਪ ਵੀ ਸੀ, ਹਾਂ ਸੀਲ ਨਾਲ ਸੀਲ।
ਇਹ ਅੱਡ ਅੱਡ ਛੋਟੇ ਛੋਟੇ ਪਿੰਜਰੇ ਰੱਖਣੇ ਪੈਂਦੇ ਆ।
ਹਾਂ, ਛੋਟੇ ਛੋਟੇ, ਹਾਂ ਇਕੱਠੇ ਵੀ ਰਹਿ ਪੈਂਦੇ ਜਿਵੇਂ ਬਚਪਨ ਤੋਂ ਰਹਿਣ ਲੱਗ ਜਾਣ।
ਇਹਦੀ ਉਮਰ ਕਿੰਨੀ ਕੁ ਹੁੰਦੀ ਹੈ ਸੀਲ ਦੀ, ਸਹੀ ਮੰਨ ਲਾ ਸਾਂਭ ਕੇ ਰੱਖਣਾ ਹੋਵੇ ਤਾਂ?
ਸਾਲ ਰੱਖ ਲਾ ਤੂੰ, ਰੱਖ ਲਾ 5-6 ਸਾਲ ਪੂਰਾ ਰਹਿੰਦਾ ਜਵਾਨੀ ਚ, ਉਦੋਂ ਬਾਅਦ ਤਾਂ ਰੱਖ ਲਾ ਬੱਚਿਆਂ 'ਚ ਪੈ ਜਾਂਦਾ।
ਉਮਰ ਹੁੰਦੀ ਹੈ। ਠੀਕ ਹੈ।
ਉਦੋਂ ਬਾਅਦ ਆਪਾਂ ਬੱਚੇ ਲੈ ਸਕਦੇ ਹਾਂ।
ਇਹ ਜ਼ਿਆਦਾ ਪਰਪਸ ਦਾ ਬਸ ਆਹੀ ਸ਼ੌਂਕ ਹੈ ਵੀ ਲੜਾਈ ਲੜੂਈ ਤੌਰ ਤੇ ਹੁੰਦਾ, ਊਂ ਤਾਂ ਮੰਨ ਲੈ ਇਹਦਾ ਜਾਂ ਤਾਂ ਵਿਕਦੇ ਹੀ ਮਹਿੰਗੇ ਆ ਤੇ ਆਂਡੇ ਉਂਡੇ ਤਾਂ ਇਹ ਮਾੜੇ ਮੋਟੇ ਦਿੰਦੇ ਆ ਨਾ, 15 ਕੁ ਆਂਡੇ ਦਿੰਦੀ ਹੋਣੀ ਆ ਮੰਨ ਲਾ ਮਹੀਨੇ 'ਚ ਇਹ ਮਸਾਂ ਹੀ।
ਬਸ 10 11 ਸਹੀ ਮੈਨੇ ਜਿਹੜੀ ਪਿਓਰ ਕੁਕੜੀ ਆ ਉਹ ਤਾਂ 7 ਅੰਡੇ ਲਾ ਕੇ ਆਖ ਦਿੰਦੀ ਵੀ ਸੇਵਾ ਤੇ ਬਾਅਦ।
ਹਾਂ। ਅੱਛਾ।
ਇੱਕ ਗੱਲ ਹੋਰ ਆ, ਜੇ ਕੋਈ ਸ਼ੌਂਕੀ ਭਰਾ ਚੰਗਾ ਹੋਇਆ ਤਸੱਲੀ ਵਾਲਾ ਉਹ ਤਾਂ ਇਹਦੇ ਆਂਡੇ ਦੇ ਦੂਗਾ।
ਹੂੰ। ਅੱਛਾ।
ਤੇ ਜਿਵੇਂ ਹੁਣ ਮੇਰੇ ਕੋਲੇ ਆ, ਹੁਣ ਮੈਂ ਦੇ ਦੂੰਗਾ ਸਹੁੰ ਪਾ ਕੇ ਵੀ ਹਾਂ ਬਾਈ, ਨਾ ਇਹਨੂੰ ਸੂਈ ਲਾਈ ਆ, ਨਾ ਇਹ ਐਂ ਜਦੋਂ ਖੜਕਾ ਦੇ ਆਂਡਾ ਤੇ ਕੁਕੜੀ ਥੱਲੇ ਮੁੜ ਕੇ ਬੱਚਾ ਨਹੀਂ ਕੱਢਦੀ।
ਹੂੰ। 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 ਅੱਛਾ।
ਕਈ ਜਾਣ ਕੇ ਨਾ ਤਾਂ ਰੁਪਈਆ ਵੀ 100 ਲੈ ਲੈਂਦੇ ਆਂਡੇ ਦਾ ਤੇ ਮੁੜ ਕੇ ਐਂ ਹਿਲਾ ਕੇ ਆ ਜਾਂਦੇ, ਵਿੱਚ ਘੁਲ ਜਾਂਦੀ ਹੈ ਬੱਚਾ।
ਹੂੰ। ਹੂੰ। ਹਿਲਾ ਕੇ ਉਹ ਗਿਰੀ ਘੁਲ ਜਾਂਦੀ ਹੈ ਵਿੱਚ। ਉਹ ਤਾਂ ਫਿਰ ਬੇਈਮਾਨੀ ਆ, ਇਹ ਤਾਂ ਦੇ ਵੀ ਨਾ ਕਿਸੇ ਨੂੰ।
ਤੇ ਕਈ ਕਈ ਫਿਰ ਜਿਵੇਂ ਪੱਗ ਪੈਨ ਹੁੰਦਾ ਜਿਹੜਾ ਪੱਗ 'ਚ ਟੰਗਦੇ ਆ, ਮਾੜਾ ਜਿਹਾ ਹਿਲਾ ਕੇ ਦੇ ਦਿੰਦੇ ਆ।
ਹੂੰ। ਉਹ ਪਿਲ ਜਾਂਦਾ ਅੰਡਾ।
ਤਿੜਕ ਪੈ ਗਈ, ਅੰਡਾ ਗਿਆ।
ਹੂੰ।
ਮੈਂ ਬਥੇਰਿਆਂ ਨੂੰ ਦਿੱਤੇ, ਆਪਾਂ ਆਖ ਦਿੰਦੇ ਸੀ ਬਾਈ ਜਮਾਂ ਕਾਲਸ ਲਾ ਕੇ ਦੇ ਦਿੰਦਾ ਸੀ ਵੀ ਆਹ ਇਹਨੇ ਜੇ ਆਂਡਾ ਨਾ ਕੱਢਿਆ ਨਾ ਬੱਚਾ, ਪੈਸੇ ਲੈ ਜੀ ਆਪਦੇ, ਬੇਈਮਾਨੀ ਨਹੀਂ ਆਪਾਂ ਕਿਸੇ ਨਾਲ ਵੀ।
ਹੂੰ, ਠੀਕ ਹੈ। ਹੂੰ। ਹੂੰ। ਠੀਕ ਹੈ। ਤੇ ਆਹ ਕੁੱਕੜਾ ਜਿਹੜਾ ਆਹ ਮੁੰਡੇ ਦਾ ਵੀ ਇਹਦਾ ਆਪਣੇ ਪਿੰਡ ਸਾਹਿਬ ਚੰਦ ਚ।
ਆਪਣਾ ਹੀ ਆ, ਭਤੀਜਾ ਹੀ ਆ।
ਤੇ ਇਹ ਤੋਂ ਪਹਿਲਾਂ ਕਿੰਨੇ ਪਾਲੇ ਕੁੱਕੜ ਤੂੰ ਇਹ ਬਈ ਇਹਦੇ ਨਾਲ ਦੇ?
ਕੁੱਕੜ ਬਈ ਮੈਂ ਪਾਲੇ ਆ 10 12 ਪਾਲੇ।
8-10 ਤਾਂ ਪਾਲ, 8-10 ਤਾਂ ਪਾਲ ਤੇ
ਅੱਛਾ, ਹੋਰ ਵੀ ਹੈਗੇ ਇਹਦੇ ਨਾਲ ਦੇ ਤੇਰੇ ਕੋਲੇ?
ਆਹੀ ਆ ਬਈ, ਕਿਰਾਂ ਤਾਂ ਇਕੱਲਾ ਹੀ ਰੱਖਿਆ।
ਇੱਕ ਹੀ ਪਾਲਿਆ,
ਅੱਛਾ, ਪੂਰਾ ਸ਼ੌਂਕ ਨਾਲ ਰੱਖਿਆ ਹੈ।
ਹਾਂ।
ਇੱਕ ਆ ਦੋ ਜੋੜੀ ਆਪਣੇ ਘਰੇ ਫਿਰਦੀ ਆ।
ਅੱਛਾ, ਪੜ੍ਹਦਾ ਤੂੰ ਮਤਲਬ ਪੜ੍ਹਨ ਤੋਂ ਜਦੋਂ ਆਉਣਾ ਘਰੇ ਫੇਰ ਆਉਣ ਸਾਰ ਇਹਦੀ ਫੇਰ ਸੇਵਾ ਚੱਲ ਪੈਂਦੀ ਹੈ।
ਹੋਰ।
ਠੀਕ ਹੈ।
ਤੜਕੇ ਬਾਈ ਜੀ 4 ਵਜੇ ਉੱਠਦਾ, 4 ਵਜੇ ਇਹਦੀ ਪੂਰੀ ਦੇਖਭਾਲ ਕਰਕੇ ਖਵਾ ਪਿਆ ਕੇ ਇਹਨੂੰ, ਉਦੋਂ ਬਾਅਦ ਇਹਨੂੰ ਚਾਹ ਪਾਣੀ ਪੀਂਦਾ, ਉਦੋਂ ਬਾਅਦ ਇਹ ਆਪਦਾ ਡਰੈਸ ਪਾ ਕੇ ਸਕੂਲ ਜਾਂਦਾ।
ਅੱਛਾ।
ਇਹ ਲੱਗਦਾ ਆਪਣੇ ਭਤੀਜਿਆਂ ਦੇ ਥਾਂ ਹੀ।
ਠੀਕ ਹੈ ਜੀ। ਠੀਕ ਹੈ ਜੀ।
ਸਮਾਈ ਪੂਰੀ ਆ ਵੀ ਇਹਦੀ ਜਾਨਵਰ ਦੀ।